ਪਿਆਰੇ ਪੱਤਰਕਾਰ ਦੋਸਤੋ, ਅਸੀਂ ਆਪਣੀ ਪਾਰਟੀ ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਨਿਊ ਡੈਮੋਕ੍ਰੇਸੀ ਵੱਲੋਂ ਅੱਜ ਜਲੰਧਰ ਦੀ ਪ੍ਰੈਸ ਕਲੱਬ ਵਿੱਚ ਜਿਹੜੀ ਮੀਟਿੰਗ ਕਰ ਰਹੇ ਹਾਂ, ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਸ ਦਾ ਮਕਸਦ ਲੋਕਾਂ ਨੂੰ ਆਪਣੀ ਪਾਰਟੀ ਦੀ ਨੀਤੀ ਦੇ ਸੰਬੰਧੀ ਜਾਣਕਾਰੀ ਦੇਣਾ ਹੈ। ਸਾਡੀ ਪਾਰਟੀ ਇਹ ਸਮਝਦੀ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਫਾਸ਼ੀ ਕਿਰਦਾਰ ਵਾਲੀ ਪਾਰਟੀ ਹੈ ਔਰ ਉਹ ਇਸ ਦੇਸ਼ ਦੇ ਵਿੱਚ ਕਦਮ ਬ ਕਦਮ ਫਾਸ਼ੀਵਾਦੀ ਕਦਮਾਂ ਨੂੰ, ਫਾਸ਼ੀਵਾਦੀ ਹਮਲੇ ਜਿਹੜੇ ਉਹ ਆਰਗੇਨਾਈਜ਼ ਕਰ ਰਹੀ ਹੈ। ਵੀਹ ਸੌ ਚੌਦਾਂ ਵਿੱਚ ਜਦੋਂ ਉਹ ਆਈ ਤਾਂ ਉਸਨੇ ਵੱਖਰੇ ਵੱਖਰੇ ਕਲਚਰ ਅਦਾਰਿਆਂ ਵਿੱਚ, ਵੱਖਰੇ ਵੱਖਰੇ ਵਿੱਦਿਅਕ ਅਦਾਰਿਆਂ ਦੇ ਵਿੱਚ, ਵੱਖਰੇ ਵੱਖਰੇ ਅਦਾਲਤੀ ਥਾਵਾਂ ਦੇ ਉੱਤੇ ਆਪਣੇ ਬੰਦੇ ਫਿੱਟ ਕਰਕੇ, ਨਿਯੁਕਤ ਕਰਕੇ ਔਰ ਉੱਥੇ ਦੀ ਜਿਹੜੀ ਡੈਮੋਕ੍ਰੈਟਿਕ ਮਾਹੌਲ ਸੀ ਉਸ ਨੂੰ ਖਰਾਬ ਕਰਕੇ ਆਪਣੀ ਵਿਚਾਰਧਾਰਾ ਨੂੰ, ਆਪਣੇ ਸੱਭਿਆਚਾਰਕ ਪਹੁੰਚ ਨੂੰ, ਨੀਤੀ ਨੂੰ, ਵਿੱਦਿਅਕ ਨੀਤੀ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਕੀਤਾ ਔਰ ਔਰ ਦੂਜਿਆਂ ਦੇ ਆਪੋਜੀਸ਼ਨ ਵਾਲਿਆਂ ਨੂੰ ਬਹੁਤ ਬੁਰੀ ਤਰ੍ਹਾਂ ਦਰੜਿਆ। ਉਹਨਾਂ ਤੇ ਲੰਬੇ ਲੰਬੇ ਕੇਸ ਬਣਾਏ, ਤਰ੍ਹਾਂ ਤਰ੍ਹਾਂ ਦੇ ਸੰਗੀਨ ਕੇਸ ਵਿਦਿਆਰਥੀਆਂ ਦੇ ਉੱਤੇ ਬਣੇ। ਇਸ ਤਰ੍ਹਾਂ ਪੂਨੇ ਫਿਲਮ ਇੰਸਟੀਚਿਊਟ ਦੇ ਵਿੱਚ ਵੀ ਬਹੁਤ ਸਾਰੇ ਕੇਸ ਬਣਾਏ। ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉੱਨੀ ਵਿੱਚ ਆ ਗਏ ਤਾਂ ਵੀਹ ਸੌ ਉੱਨੀ ਵਿੱਚ ਆਉਂਦੇ ਹੀ ਜੰਮੂ ਕਸ਼ਮੀਰ ਦਾ ਜਿਹੜਾ ਉਹ ਦਰਜਾ, ਇੱਕ ਸਟੇਟ ਦਾ ਦਰਜਾ ਸੀ, ਉਹ ਤੋੜਿਆ ਔਰ ਤਿੰਨ ਤਲਾਕਾਂ ਦੇ ਖਿਲਾਫ ਜਿਹੜੇ ਉਹ ਕਾਨੂੰਨ ਲੈ ਕੇ ਆਏ ਔਰ ਉਸ ਤੋਂ ਬਾਅਦ ਸੈਂਟਰਲ ਜਿਹੜਾ ਸੀ ਈ ਏ ਉਹ ਕਾਨੂੰਨ ਲੈ ਕੇ ਆਂਦਾ, ਜਿਹੜਾ ਬਿਲਕੁਲ ਫਿਰਕੂ ਆਧਾਰ ਦੇ ਉੱਤੇ ਇੱਕ ਕਾਨੂੰਨ ਹੈ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਤਿੰਨ ਤਲਾਕ ਦੇ ਉੱਤੇ ਲੈ ਕੇ ਆਏ। ਤੋਂ ਫਿਰ ਬਾਬਰੀ ਮਸਜਿਦ ਦਾ ਜਿਹੜਾ ਇਸ਼ੂ ਸੀ ਉਸ ਦੇ ਉੱਤੇ ਮੰਦਰ ਬਣਾਉਣ ਵਾਲੀ ਚੀਜ਼ ਨੂੰ ਮੈਨੀਪੂਲੇਟ ਕੀਤਾ, ਅਦਾਲਤੀ ਢਾਂਚੇ ਨੂੰ ਮੈਨੀਪੂਲੇਟ ਕੀਤਾ। ਅਦਾਲਤ ਨੇ ਇੱਥੋਂ ਤੱਕ ਕਿਹਾ ਕਿ ਚਾਹੇ ਇਸ ਦੇ ਕੋਈ ਸਬੂਤ ਨਹੀਂ ਹੈਗੇ, ਪਰ ਫਿਰ ਵੀ ਆਸਥਾ ਦਾ ਸਵਾਲ ਹੈ। ਤਾਂ ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਉਸ ਸਾਰੀ ਸਥਿਤੀ ਨੂੰ ਆਪਣੇ ਹੱਥਾਂ 'ਚ ਲੈ ਕੇ ਉਸ ਨੂੰ ਮੈਨੀਪੂਲੇਸ਼ਨ ਕਰਕੇ ਉਹ ਕੰਮ ਸਾਰਾ ਕਾਰਜ ਕਰਵਾਇਆ। ਹੁਣ ਉਸ ਦਾ ਅਗਲਾ ਪ੍ਰੋਗਰਾਮ ਬੜਾ ਸਪਸ਼ਟ ਹੈ। ਉਹ ਅਦਾਲਤ ਅਦਾਲਤਾਂ ਜਿਹੜੀਆਂ ਅਦਾਲਤਾਂ ਨੂੰ ਵੀ ਆਪਣੇ ਅਧੀਨ ਕਰਕੇ ਅਦਾਲਤ ਦੀ ਇੰਡੀਪੈਂਡੈਂਸ ਜਿਹੜੀ ਹੁਣ ਤੱਕ ਚੱਲੀ ਆ ਰਹੀ ਹੈ ਉਸ ਨੂੰ ਖਤਮ ਕਰਕੇ ਸੋ ਤੱਤ ਰੂਪ ਦੇ ਵਿੱਚ ਉਹ ਸੰਵਿਧਾਨ ਨੂੰ ਵੀ ਤੋੜਨਾ ਚਾਹੁੰਦੀ ਹੈ, ਬਦਲਣਾ ਚਾਹੁੰਦੀ ਹੈ ਔਰ ਧਰਮ ਨਿਰਪੱਖਤਾ ਜਿੰਨੀ ਇੱਥੇ ਜਿੰਨੀ ਕੁ ਮੌਜੂਦ ਹੈ ਸੰਵਿਧਾਨ ਦੇ ਵਿੱਚ, ਜਿੰਨਾ ਕੁ ਫੈਡਰਲਿਜ਼ਮ ਮੌਜੂਦ ਹੈ, ਜਿੰਨੀਆਂ ਕੁ ਡੈਮੋਕ੍ਰੈਟਿਕ ਰਾਈਟਸ ਦੀਆਂ ਰਾਈਟਸ ਰਾਈਟਸ ਮਜ਼ਬੂਤ ਮੌਜੂਦ ਹੈਗੇ ਆ, ਉਹਨਾਂ ਸਾਰਿਆਂ ਨੂੰ ਉਹ ਬੁਰੀ ਤਰ੍ਹਾਂ ਖਤਮ ਕਰਨਾ ਚਾਹੁੰਦੀ ਹੈ ਔਰ ਦਰੜ ਦੇਣਾ ਚਾਹੁੰਦੀ ਹੈ, ਜਿਸ ਦਾ ਪ੍ਰਮਾਣ ਹੈ ਜਿਹੜਾ ਉਹ ਸਾਨੂੰ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਆ, ਕਈ ਦਹਾਕਿਆਂ ਤੋਂ ਬੰਦ ਹੈ ਜਾਂ ਸਿੱਖ ਕੈਦੀ ਜਿਹੜੇ ਬੰਦ ਹੈ, ਉਹਨਾਂ ਦੀ ਬੰਦੀ ਤੋਂ ਸਾਨੂੰ ਬੜਾ ਸਪਸ਼ਟ ਹੋ ਜਾਂਦਾ।
ਤੋ ਇਸ ਕਰਕੇ ਉਹ ਆਉਣੇ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ, ਜੇ ਉਹ ਜਿੱਤ ਜਾਂਦੀ ਹੈ ਤਾਂ ਜਿੰਨਾ ਉਹਦਾ ਬਾਕੀ ਏਜੰਡਾ ਹੈਗਾ ਕਿ ਇੱਕ ਪਾਰਟੀ ਬਣਾਉਣਾ, ਇੱਕ ਪਾਰਟੀ, ਇੱਕ ਮਾਰਕੀਟ, ਇੱਕ ਲੀਡਰ, ਤੋ ਇਹ ਫਾਸ਼ੀ ਕਿਰਦਾਰ ਜਿਹੜਾ ਉਹ ਕਿਸੇ ਤਰ੍ਹਾਂ ਵੀ ਹਿੰਦੁਸਤਾਨ ਦੇ ਮਿਹਨਤਕਸ਼ ਲੋਕਾਂ ਦੇ ਹੱਕ 'ਚ ਔਰ ਘੱਟ ਗਿਣਤੀਆਂ ਦੇ ਹੱਕ 'ਚ, ਕੌਮੀਅਤਾਂ ਦੇ ਹੱਕ ਵਿੱਚ ਬਿਲਕੁਲ ਨਹੀਂ ਹੁੰਦਾ, ਕਿਉਂਕਿ ਇਹ ਕਿਸੇ ਤਰ੍ਹਾਂ ਦੀ ਵਿਭਿੰਨਤਾ ਨੂੰ ਮੰਨਣ ਨੂੰ ਤਿਆਰ ਨਹੀਂ ਔਰ ਇਹੀ ਸਮਝਦੇ ਆ ਕਿ ਇਹ ਸਾਰਾ ਜਿਹੜਾ ਹਿੰਦੂ ਰਾਜ ਹੈ ਤੇ ਸਾਰੇ ਹਿੰਦੂਆਂ ਵਿੱਚ ਇਨਕਲੂਡਡ ਹੋਣੇ ਚਾਹੀਦੇ ਆ। ਜਿਹੜੇ ਹਿੰਦੂ ਨਹੀਂ, ਖਾਸ ਤੌਰ ਤੇ ਮੁਸਲਿਮ ਤੇ ਕ੍ਰਿਸਚੀਅਨਟੀ ਬਾਹਰੋਂ ਆਏ ਧਰਮ ਹੈ, ਇਹਨਾਂ ਨੂੰ ਇੱਥੇ ਸਿਵਾਏ ਸੈਕੰਡ ਰੇਟ ਸਿਟੀਜ਼ਨਸ਼ਿਪ ਹੈ, ਸਿਟੀਜ਼ਨ ਹੈ ਜਿਹੜੇ, ਉਸ ਦਾ ਅਧਿਕਾਰ ਹੀ ਪ੍ਰਾਪਤ ਹੋਣਾ ਚਾਹੀਦਾ। ਇਸ ਕਰਕੇ ਉਹ ਤਰ੍ਹਾਂ ਤਰ੍ਹਾਂ ਦੇ ਉਹਨਾਂ ਦਾ ਖਾਣ ਪੀਣ, ਪਹਿਨਣ ਤੇ ਉਹਨਾਂ ਦੀ ਧਾਰਮਿਕ ਪੂਜਾ ਜਿਹੜੀ, ਉਸ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ ਔਰ ਇਹਦੇ ਨਾਲ ਕੋਈ ਕਮਿਊਨਿਟੀ ਵੀ ਬਚੂਗੀ ਨਹੀਂ। ਅੱਜ ਚਾਹੇ ਮੁਸਲਿਮ ਤੇ ਕ੍ਰਿਸਚੀਅਨ ਏਜੰਡੇ ਦੇ ਉੱਤੇ ਹੈਗੇ ਆ ਤੇ ਕੱਲ੍ਹ ਨੂੰ ਦੂਜੀਆਂ ਜਿਹੜੀਆਂ ਧਿਰਾਂ, ਅੱਜ ਜੇ ਮਨੀਪੁਰ ਵਾਲੇ ਏਜੰਡੇ ਦੇ ਉੱਤੇ ਹੈਗੇ ਆ ਤਾਂ ਉਸ ਤੋਂ ਬਾਅਦ ਦੂਜੀਆਂ ਜਿਹੜੇ ਨਸਲੀ ਘੱਟ ਗਿਣਤੀਆਂ ਹੈਗੀਆਂ, ਉਹ ਵੀ ਇਹਨਾਂ ਦੇ ਇਸ ਮਾਰੂ ਬਾਰ ਤੋਂ ਬਚ ਨਹੀਂ ਸਕਦੇ। ਇੱਕ ਤੋਂ ਬਾਅਦ ਇੱਕ ਜਿਹੜਾ ਬੰਦਾ ਉਹ ਦਰੜਿਆ ਜਾਣਾ। ਇਸ ਕਰਕੇ ਅੱਜ ਇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਸੇ ਕਰਕੇ ਸਾਡੀ ਪਾਰਟੀ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਓ। ਅਸੀਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਹਰਾਓ ਤੇ ਇਹਨਾਂ ਦਾ ਜਿਹੜਾ ਇਲੈਕਸ਼ਨ ਦੇ ਵਿੱਚ ਪੁੱਛੋ, ਇਹਨਾਂ ਨੂੰ ਘੇਰੋ, ਝੰਡੇ ਦਿਖਾਓ, ਪ੍ਰੋਟੈਸਟ ਕਰੋ। ਤਾਂ ਇਸੇ ਤਰ੍ਹਾਂ ਜਿਹੜੀਆਂ ਦੂਜੀਆਂ ਪਾਰਟੀਆਂ, ਉਹਨਾਂ ਨੂੰ ਸਵਾਲ ਕਰੋ ਕਿ ਉਹਨਾਂ ਨੇ ਹੁਣ ਤੱਕ ਜੋ ਕਰਨਾ ਸੀ ਉਹ ਕਿਉਂ ਨਹੀਂ ਕੀਤਾ, ਹੁਣ ਉਹ ਕਿਹੜੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੇ ਆ, ਤਾਂ ਜੋ ਇਹਨਾਂ ਦਾ ਹੀਜ ਪਿਆਜ ਵੀ ਜਿਹੜਾ ਉਹ ਖੋਲ੍ਹਿਆ ਜਾ ਸਕੇ। ਇਹ ਅਸੀਂ ਲੋਕਾਂ ਤੇ ਛੱਡ ਦਿੱਤਾ ਕਿ ਉਹ ਕਿਹਨੂੰ ਵੋਟ ਪਾਉਣਗੇ, ਇਹ ਉਹ ਦੇਖ ਲੈਣ, ਜਾਂ ਜਿਹੜੇ ਇਹ ਵੀ ਉਹ ਫੈਸਲਾ ਕਰ ਸਕਦੇ ਆ ਕਿ ਜਿਹੜਾ ਜਿੱਤਣ ਵਾਲਾ ਕੋਈ ਉਸ ਨੂੰ ਵੋਟ ਪਾ ਦੇਣਗੇ। ਉਹ ਅਸੀਂ ਮੈਦਾਨ ਜਿਹੜਾ ਇਸ ਮਾਮਲੇ ਤੇ ਖੁੱਲ੍ਹਾ ਛੱਡਤਾ ਔਰ ਨਾਲ ਹੀ ਕਿਹਾ ਕਿ ਜੋ ਮੁਸ਼ਕਲਾਂ ਪੈਦਾ ਹੋ ਰਹੀਆਂ ਹਿੰਦੁਸਤਾਨ ਦੇ ਢਾਂਚੇ 'ਚ, ਅੱਜ ਇਸ ਢੰਗ ਨਾਲ ਦਲ ਬਦਲੀਆਂ ਹੋ ਰਹੀਆਂ, ਮਤਲਬ ਮਾਰ ਮੱਛੀ ਦੀ ਤਰ੍ਹਾਂ ਖਰੀਦੋ ਫਰੋਖਤ ਹੋ ਰਹੀ ਹੈ, ਘੋੜਿਆਂ ਦੀ ਵਪਾਰ ਦੀ ਤਰ੍ਹਾਂ ਖਰੀਦੋ ਫਰੋਖਤ ਹੋ ਰਹੀ ਹੈ। ਇੱਕ ਬੰਦਾ ਅੱਜ ਸਵੇਰ ਨੂੰ ਇੱਕ ਪਾਰਟੀ ਜਾਂ ਸ਼ਾਮ ਨੂੰ ਦੂਜੀ ਪਾਰਟੀ ਚਲੇ ਜਾਂਦਾ। ਔਰ ਪੰਜਾਬ ਦੇ ਵਿੱਚ ਤਾਂ ਇਹ ਹੈ ਕਿ ਭਾਜਪਾ ਦੀ ਵੱਲ ਨੂੰ ਦੌੜਾਂ ਲੱਗੀਆਂ ਹੋਈਆਂ ਕਿ ਜਿਵੇਂ ਭਾਜਪਾ ਜੋ ਦੀ ਕੱਲ੍ਹ ਨੂੰ ਸਰਕਾਰ ਬਣ ਜਾਣੀ ਹੈ, ਤੇ ਇਸ ਕਰਕੇ ਜਿੰਨਾ ਲਾਭ ਲੈ ਸਕਣਾ ਓਨਾ ਲੈ ਲਓ। ਇਹ ਬਦਲੀਆਂ ਕਿਸੇ ਅਸੂਲ ਦੇ ਆਧਾਰ ਤੇ ਨਹੀਂ ਹੈਗੀਆਂ, ਆਪਣੀ ਆਪਣੇ ਲਾਭ, ਸਵਾਰਥ ਔਰ ਵਿਅਕਤੀਵਾਦੀ ਜਿਹੜੀਆਂ ਕੰਸੀਡਰੇਸ਼ਨ ਉਸ ਦੇ ਤਹਿਤ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਇਹ ਵੀ ਕਹਿ ਰਹੇ ਹਾਂ ਕਿ ਸਾਰੇ ਢਾਂਚੇ ਨੂੰ ਵੀ ਅਸੀਂ ਉਸ ਦਾ ਪਰਦਾਫਾਸ਼ ਕਰਦੇ ਹਾਂ ਤੇ ਲੋਕ ਇਸ ਨੂੰ ਸਮਝਣ ਤੇ ਭਾਜਪਾ ਨੂੰ ਹਰਾਉਣ ਦੇ ਵਿੱਚ ਅੱਗੇ ਆਉਣ। ਧੰਨਵਾਦ ਬਹੁਤ ਬਹੁਤ।